ਪਹਿਲਗਾਮ ਦੇ ਵਿੱਚ, ਕਸ਼ਮੀਰ ਦੇ ਵਿੱਚ ਜੋ ਨਿਹੱਥੇ ਲੋਕਾਂ ਦੀ ਹੱਤਿਆ ਕੀਤੀ ਗਈ, ਉਹਦੀ ਆਪਾਂ ਨਿਖੇਧੀ ਕਰਦੇ ਹਾਂ। ਅੱਜ ਸਾਰੇ ਭਾਈਚਾਰੇ ਨਾਲ ਰਲ ਕੇ candal March ਕੱਢਿਆ ਗਿਆ ਔਰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਉਹਨਾਂ ਨੂੰ, ਔਰ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰਾਂ ਨੂੰ ਬਲ ਬਖਸ਼ੀ। ਔਰ ਜੇ ਅਸੀਂ ਪਾਕਿਸਤਾਨ ਦੀ ਨਿਖੇਧੀ ਕਰਦੇ ਹਾਂ, ਇਸ ਟਾਈਮ ਤੇ ਸਾਨੂੰ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋ ਕੇ ਪਾਕਿਸਤਾਨ ਦੇ ਖਿਲਾਫ ਜਿਹੜਾ ਉਹਨਾਂ ਨੇ ਸਾਜ਼ਿਸ਼ ਰਚੀ ਆ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਔਰ ਜਿਸ ਤਰ੍ਹਾਂ ਦੀ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਪਊਗੀ, ਅਸੀਂ ਸਾਰਾ ਇਲਾਕਾ ਨਿਵਾਸੀ ਉਹਨਾਂ ਦਾ ਸਾਥ ਦੇਵਾਂਗੇ ਤਾਂ ਕਿ ਉਹਨਾਂ ਦੀ ਸ਼ਹਾਦਤ ਨੂੰ ਭੁਲਾਇਆ ਨਾ ਜਾ ਸਕੇ। ਔਰ ਅਖੀਰ ਦੇ ਵਿੱਚ ਭਰੇ ਮਨ ਦੇ ਨਾਲ ਜਿਹੜੇ ਸਾਡੇ ਸਾਥੀ ਵਿਛੜ ਗਏ ਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ।
पहलगाम में हुए निर्ममता पूर्वक एवं नृशंस हत्या हत्याकांड का हम सभी nawanshahr वासी और देशवासी इसका आक्रोश के सहित इसका विरोध करते हैं। और ये इतना नृशंस कार्य उन्होंने किया है जिसकी जघन्य शब्दों में हम उनकी भर्त्सना करते हैं। और हम चाहते हैं कि भारत सरकार इसका ऐसा बदला ले जिसको जीवन भर वो लोग याद रखें। ये पूरा भारतीय समाज इस समय आक्रोशित है और हम उनको श्रद्धांजलि अर्पित करते हैं जिनका बलिदान हुआ है। राम राम।
ਪਾਕਿਸਤਾਨ ਵੱਲੋਂ ਜਿਹੜੀ ਜਿਹੜੇ ਪੰਜਾਬ ਪਹਿਲਗਾਮ ਦੇ ਵਿੱਚ ਬੜੀ ਕਰੂਰਤਾ ਦਿਖਾਈ ਗਈ ਆ, ਬੇਗੁਨਾਹ ਸਾਡੇ ਭਾਰਤ ਵਾਸੀਆਂ ਨੂੰ ਕੁਛ ਚਰਮਪੰਥੀਆਂ ਵੱਲੋਂ, ਕੁਛ ਆਤੰਕਵਾਦੀਆਂ ਵੱਲੋਂ ਬੜੀ ਦਹਿਸ਼ਤ ਭਰੇ ਮਾਹੌਲ ਦੇ ਵਿੱਚ ਉਹਨਾਂ ਤੇ ਹਮਲਾ ਕੀਤਾ ਗਿਆ। ਮੈਂ ਕੜੇ ਸ਼ਬਦਾਂ ਵਿੱਚ ਇਸ ਜਿਹੜਾ ਜੀ ਹਮਲਾ ਹੋਇਆ ਵਾ ਸਾਡੇ ਭਾਰਤੀ ਨਾਗਰਿਕਾਂ ਉੱਤੇ, ਮੈਂ ਕੜੇ ਸ਼ਬਦਾਂ 'ਚ ਉਹਦੀ ਨਿੰਦਾ ਕਰਦਾ ਵਾਂ। ਤੇ ਜਿਹੜੀਆਂ ਦੇਸ਼ ਵਿਰੋਧੀ ਸਾਡੀ ਤਾਕਤਾਂ ਨੇ, ਸਾਡੇ ਭਾਰਤ ਦੇ ਲੋਕ ਇਸ ਨੂੰ ਜਮੀ ਬਰਦਾਸ਼ਤ ਨਹੀਂ ਕਰਨਗੇ ਤੇ ਅਸੀਂ ਸਾਰੇ ਭਾਰਤੀ ਇਸ ਆਤੰਕਵਾਦ ਦੇ ਖਿਲਾਫ ਹਮੇਸ਼ਾ ਇਕਜੁੱਟ ਹਾਂ। ਪਾਰਟੀ ਪੱਧਰ ਤੋਂ ਵੀ ਉੱਪਰ ਉੱਠ ਕੇ ਅਸੀਂ ਇਸ ਆਤੰਕਵਾਦ ਦੇ ਖਿਲਾਫਤ ਕਰਦੇ, ਜਿਹੜੀ ਵੀ ਜੰਗ ਹੋਊਗੀ ਅਸੀਂ ਹਮੇਸ਼ਾ ਨਾਲ ਖੜਾਂਗੇ। ਜੈ ਹਿੰਦ, ਜੈ ਭਾਰਤ।
ਦੁੱਖ ਦੀ ਘੜੀ ਵਿੱਚ ਸਾਰੇ ਸ਼ਹਿਰ ਵਾਸੀਆਂ ਦਾ ਇੱਥੇ ਇਕੱਠਾ ਹੋਣਾ, ਇਹ ਸਾਰਿਆਂ ਦੇ ਧੰਨਵਾਦ ਕਰਦੇ ਹਾਂ। ਤੇ ਪਰ ਇਹ ਮਤਲਬ ਸਮਾਂ ਐਸਾ ਹੈ ਕਿ ਜਿਹੜਾ ਕਿ ਕਿਸੇ ਤੋਂ ਵੀ ਬਰਦਾਸ਼ਤ ਤੋਂ ਬਾਹਰ ਦੀ ਗੱਲਾਂ ਆ, ਕਿ ਜੋ ਮੇਨ ਗੱਲ ਆ ਕਿ ਜੋ ਚੁਣ ਚੁਣ ਕੇ ਕਿਸੇ ਨੂੰ ਮਤਲਬ ਹਲਾਕ ਕਰਨਾ, ਜੋ ਹੱਤਿਆ ਕੀਤੀਆਂ ਗਈਆਂ, ਉਹਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ। ਤੇ ਪਾਕਿਸਤਾਨ ਦੇ ਲਈ ਜੋ ਵੀ ਸਲੂਕ ਉਹਦੇ ਨਾਲ ਕੀਤਾ ਜਾਵੇ ਸਰਕਾਰ ਵੱਲੋਂ, ਤਾਂ ਅਸੀਂ ਸਾਰੇ ਉਸ ਪੂਰੇ ਦੇਸ਼ ਵਾਸੀ ਉਸ ਚੀਜ਼ 'ਚ ਸਮਰਥਨ ਕਰਦੇ ਹਾਂ ਆਪਣਾ ਪੂਰਾ, ਅਤੇ ਹਰ ਤਰ੍ਹਾਂ ਹਰ ਦਿਨ ਰਾਤ ਅਸੀਂ ਕੰਧੇ ਨਾਲ ਕੰਧਾ ਮਿਲਾ ਕੇ ਮਤਲਬ ਅਤੇ ਸਮਾਜ ਨੂੰ ਇਕਜੁੱਟ ਰੱਖਣ ਲਈ ਅਸੀਂ ਪੂਰਾ ਪ੍ਰਯਤਨ ਕਰਦੇ ਰਹਾਂਗੇ। ਧੰਨਵਾਦ।
ਜਿਹੜੀਆਂ ਉਹ ਘਟੀਆ ਜਿਹੜੀਆਂ ਤਾਕਤਾਂ ਨੇ, ਘਿਨਾਉਣੀਆਂ ਤਾਕਤਾਂ ਨੇ, ਉਹਨੇ ਇੱਕ ਬਹੁਤ ਹੀ ਕਾਇਰਨਾਮਾ ਜਿਹੜਾ ਉੱਥੇ ਕਾਂਡ ਕੀਤਾ। ਬੇਕਸੂਰ ਲੋਕਾਂ ਨੂੰ, ਜਿਹੜੇ ਛੱਬੀ ਸਤਾਈ ਲੋਕ ਸੀਗੇ, ਜਿਹੜੇ ਸੈਲਾਨੀ ਵੀ ਉਹਨਾਂ ਦੇ ਵਿੱਚ ਸੀਗੇ, ਤੇ ਆਤੰਕਵਾਦੀਆਂ ਨੇ, ਜਿਹੜੇ ਪਾਕਿਸਤਾਨੀ ਆਤੰਕਵਾਦੀਆਂ ਨੇ ਉਹ ਬੇਕਸੂਰ ਲੋਕਾਂ ਨੂੰ ਜਿਹੜਾ ਆ ਉਹ ਮੌਤ ਦੇ ਘਾਟ ਉਤਾਰ ਦਿੱਤਾ। ਅਸੀਂ ਪੂਰਾ ਜਿਹੜੇ ਆ ਭਾਰਤ ਵਾਸੀ ਆ ਉਹਨਾਂ ਦੀ ਕਰੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਆ, ਨਿੰਦਾ ਕਰਦੇ ਆ, ਤੇ ਜਿਹੜੇ ਸਾਡੇ ਬੇਕਸੂਰ ਲੋਕ ਉਸ ਹਮਲੇ ਦੇ ਵਿੱਚ ਨਿਹੱਥੇ ਲੋਕ ਸੀਗੇ, ਜਿਨ੍ਹਾਂ ਨੇ ਆਪਣੀਆਂ ਕੀਮਤੀ ਜਾਨਾਂ ਗਵਾਈਆਂ, ਪਰਿਵਾਰਾਂ ਤੋਂ ਵਾਂਝੇ ਹੋ ਗਏ ਨੇ ਜਿਹੜੇ, ਅਸੀਂ ਉਹਨਾਂ ਨੂੰ ਸੱਚੇ ਮਨ ਦੇ ਨਾਲ ਇਕਜੁੱਟ ਹੋ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਹਰ ਇੱਕ ਭੇਦਭਾਵ ਤੋਂ, ਧਰਮ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਸੱਚੇ ਮਨ ਦੇ ਨਾਲ ਸ਼ਰਧਾਂਜਲੀ ਭੇਂਟ ਕਰਦੇ ਹਾਂ। ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਜੋਦੜੀ ਅਰਦਾਸ ਕਿ ਸੱਚੇ ਪਾਤਸ਼ਾਹ ਜੀ ਜਿਹੜੀਆਂ ਵਿਛੜੀਆਂ ਰੂਹਾਂ ਆ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਆ ਜਿਹੜਾ ਉਹ ਨਿਵਾਸ ਬਖਸ਼ਣ। ਉਪਰੰਤ ਅਸੀਂ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਪਾਕਿਸਤਾਨ ਨੇ ਜਿਹੜੀ ਘਿਨਾਉਣੀ ਹਰਕਤ ਕੀਤੀ ਆ, ਉਹਨਾਂ ਨੂੰ ਉਹਨਾਂ ਦੇ ਜਿੱਦਾਂ ਉਹਨਾਂ ਨੇ ਕੀਤਾ ਹੈ ਉਸੇ ਤਰ੍ਹਾਂ ਉਹਨਾਂ ਨੂੰ ਜਿਹੜਾ ਆ ਉਹ ਜਵਾਬ ਮਿਲਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।